ਜੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਸੋ ਪਿੰਡ ਵਾਲਿਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਰਜਿੰਦਰ ਸਿੰਘ, ਸਰਪੰਚ ਪਿੰਡ ਸਪਰਾਏ ਕੋਠੀ ਤੋਂ। ਮੈਨੂੰ ਪਿੰਡ ਵਾਲਿਆਂ ਨੇ ਵੋਟਾਂ ਨਾਲ ਜਿਤਾਇਆ। ਮੈਂ ਆਪਣੇ ਪਿੰਡ ਸਪਰਾਏ ਕੋਠੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਆ, ਕਿਉਂਕਿ ਪਹਿਲਾਂ ਤਾਂ ਲੋਕੀ ਜਿਹੜੇ ਸਰਪੰਚ ਪਿਛਲੀ ਵਾਰ ਬਣੇ ਸੀ, ਉਹ ਤਾਂ ਸਾਰੇ ਇੱਦਾਂ ਹੀ ਬਣ ਗਏ ਸੀ ਅਤੇ ਮੈਨੂੰ ਪਿੰਡ ਵਾਲਿਆਂ ਨੇ ਐਤਕੀ ਵੋਟਾਂ ਨਾਲ ਜਿਤਾਇਆ। ਮੈਂ ਆਪਣੇ ਪਿੰਡ ਸਪਰਾਂ ਕੋਠੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਨਵੀਂ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਸਾਡੇ ਪਿੰਡ ਦੇ ਲਗਭਗ ਜੀ, ਮੈਂ ਤਾਂ ਅੱਜ ਹਾਲਾਤ ਵੇਖਿਓ ਕਿਤੇ ਚਾਰੇ ਪਾਸੇ ਪਿੰਡ ਦੇ ਜਾ ਕੇ, ਅਜੇ ਤੱਕ ਤਾਂ ਕੰਮ ਇੱਦਾਂ ਹੀ ਹੋਇਆ ਪਿਆ, ਸਾਰੇ ਇੱਦਾਂ ਅਧੂਰੇ ਹੀ ਨੇ। ਹੁਣ ਮੈਂ ਅੱਗੇ ਮੇਰੇ ਘਰ ਬੰਦੇ ਆਏ, ਮੈਂ ਸਲਾਹ ਕਰਨ ਡਿਆ ਵੀ ਸ਼ੁਰੂ ਕਿਹੜੇ ਪਾਸਿਓਂ ਕਰਾਂ। ਚਾਰੇ ਪਾਸੇ ਪਿੰਡ ਦੇ ਨਰਕ ਪਿਆ ਅਤੇ ਮੈਂ ਸੋਚਣ ਡਿਆ ਵੀ ਸ਼ੁਰੂ ਕਿਹੜੇ ਪਾਸਿਓਂ ਕਰੀਏ। ਇਹ ਚੱਕਰ ਆ ਵੀ ਸਾਰੇ ਕੰਮ ਕਰਾਵਾਂਗੇ ਚਾਰੇ ਪਾਸਿਓਂ। ਪਿੰਡ ਦੇ ਚਾਰ ਚੁਫੇਰਾ ਜਿਹੜਾ ਵਾ ਉਹਨੂੰ ਸਫਾਈ ਕਰਾਵਾਂਗੇ। ਪਿੰਡ ਦੇ ਜਿਹੜੇ ਸੜਕ ਬਣੀ, ਸੜਕ ਦੇ ਨਾਲ ਲੋਕਾਂ ਨੇ ਰੂੜੀਆਂ ਵਗੈਰਾ ਲਾਈਆਂ ਨੇ, ਉਹਨਾਂ ਨੂੰ ਸਾਈਡ 'ਤੇ ਕਰਾ ਕੇ ਉੱਥੇ ਮਿੱਟੀ ਪੱਧਰਾ ਪੱਧਰਾ ਕਰਾ ਕੇ, ਮਿੱਟੀ ਪਵਾ ਕੇ ਪੱਧਰਾ ਕਰਾਵਾਂਗੇ ਉਹਨਾਂ ਨੂੰ।
ਮੇਨ ਤੁਹਾਨੂੰ ਕੀ ਲੱਗਦਾ ਕਿਹੜਾ ਪਿੰਡ ਦਾ ਪੈਂਡਿੰਗ ਕੰਮ ਪਿਆ ਜਿਹੜਾ ਉਹ ਕਰਵਾਇਆ ਜਾਣਾ?
ਮੇਨ ਪਿੰਡ ਦਾ ਹੈਗਾ ਜੀ, ਪਿੰਡ ਦੇ ਚਾਰ ਚੁਫੇਰੇ ਇੱਕ ਨਾਲਾ ਬਣਨ ਵਾਲਾ ਆ, ਜਿਹਦੇ ਚੱਕਰ 'ਚ ਸਾਡੇ ਛੱਪੜ ਵੀ ਜਿਹੜਾ ਸਾਬਕਾ ਸਰਪੰਚ ਆ ਉਹਨੇ ਕੁਝ ਉੱਤੇ ਨਾ ਆਪਣੇ ਕਬਜ਼ਾ ਕੀਤਾ ਹੋਇਆ ਵਾ ਅਤੇ ਉਹ ਛੱਪੜ ਉਹਨੇ ਪੂਰ ਦਿੱਤਾ ਵਾ ਉੱਥੇ। ਅਸੀਂ ਸੋਚਣ ਦੇ ਵੀ ਉਹ ਛੱਪੜ ਕਢਵਾ ਕੇ ਉੱਥੇ ਅਤੇ ਉਹਨੂੰ ਦੁਬਾਰਾ ਉੱਥੇ ਛੱਪੜ ਬਣਾ ਕੇ ਤਾਂ ਆਪਾਂ ਸਾਰੇ ਪਿੰਡ ਦਾ ਜਿਹੜਾ ਆਪਣੇ ਪਾਣੀ ਉੱਥੇ ਪਾਇਆ ਜਾਵੇ।
ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਇੱਕ ਅਹਿਮ ਰੋਲ ਦਾ ਹੁੰਦਾ, ਸੋ ਇਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਬਿਲਕੁਲ। ਨੌਜਵਾਨਾਂ ਵਾਸਤੇ ਸੋਚ ਰਹੇ ਹਾਂ ਜੀ, ਅਸੀਂ ਪਿੰਡ ਦੇ ਬੰਦਿਆਂ ਨਾਲ ਵੀ ਸਲਾਹ ਕਰ ਰਹੇ ਹਾਂ ਵੀ ਸਾਡੇ ਇੱਥੇ ਥੋੜ੍ਹੀ ਜਿਹੀ ਜ਼ਮੀਨ ਹੈਗੀ ਪਿੰਡ ਦੇ ਲਾਗੇ ਹੀ, ਕੋਲ ਹੀ ਪੈਲੀ ਹੈਗੀ। ਸੋਚਣ ਦੇ ਵੀ ਇੱਥੇ ਗਰਾਊਂਡ ਜਿਹੀ ਗਰਾਊਂਡ ਬਣਾ ਦਈਏ, ਜਿਹਦੇ ਵਿੱਚ ਨਾਲ ਕੁਝ ਖੇਡ ਕਿੱਟਾਂ ਵੀ ਲੈ ਕੇ ਦੇਵਾਂਗੇ। ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਵਧੀਆ ਖੇਡਣ ਵਾਸਤੇ ਸਮਾਨ ਲੈ ਕੇ ਦਈਏ ਅਤੇ ਉਹਨਾਂ ਤੋਂ ਉੱਥੇ ਥੋੜ੍ਹੀ ਜਿਹੀ ਗਰਾਊਂਡ ਬਣਾ ਦਈਏ, ਇਹ ਸੋਚ ਰਹੇ ਹਾਂ।
ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੋ ਜਾਂਦਾ ਕਿ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਹੈ, ਸੋ ਪੈਨਸ਼ਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਧੜੇਬੰਦੀ ਕਰਕੇ ਗਰੀਬ ਲੋਕਾਂ ਨੂੰ ਜਿਹੜਾ ਉਹ ਨਿਆਂ ਨਹੀਂ ਮਿਲਦਾ। ਸੋ ਤੁਹਾਡੀ ਨਵੀਂ ਪੰਚਾਇਤ ਚੁਣੀ ਗਈ ਹੈ, ਸੋ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਬਿਲਕੁਲ ਜੀ, ਸਾਡੇ ਪਿੰਡ ਪਹਿਲਾਂ ਵੀ ਨਾ, ਜੋ ਮੈਂ ਪਹਿਲਾਂ ਵੀ 2017 ਵਿੱਚ ਲੋਕਾਂ ਦੇ ਬਹੁਤ ਰਾਸ਼ਨ ਕਾਰਡ, ਪੈਨਸ਼ਨਾਂ, ਲਗਭਗ ਮੈਂ ਆਪਣੇ ਪਿੰਡ 'ਚ 74 ਫਲੱਸਾਂ ਬਣਵਾਈਆਂ ਪਹਿਲਾਂ, ਬਿਨਾਂ ਸਰਪੰਚੀ ਤੋਂ ਬਣਾਈਆਂ ਨੇ। ਉਹ ਤੋਂ ਬਾਅਦ 'ਚ ਚਲੋ ਦੂਸਰਾ ਆਇਆ, ਉਹਨੇ ਲਗਭਗ ਬਹੁਤ ਜ਼ਿਆਦਾ ਗਰੀਬਾਂ ਦੇ ਰਾਸ਼ਨ ਕਾਰਡ ਕਟਵਾ ਦਿੱਤੇ ਨੇ। ਇਹ ਕਰਕੇ ਮੈਂ ਬਿਨਾਂ ਪੱਖਪਾਤ ਤੋਂ ਹਰ ਇੱਕ ਦਾ ਰਾਸ਼ਨ ਕਾਰਡ ਬਣਵਾਵਾਂਗਾ, ਬਿਨਾਂ ਪੱਖਪਾਤ ਤੋਂ ਪੈਨਸ਼ਨ ਲਵਾਵਾਂਗਾ, ਮੈਂ ਸਾਰਿਆਂ ਦੇ ਕੰਮ ਕਰਵਾਵਾਂਗਾ ਜਿੰਨੇ ਹੈਗੇ ਨੇ।
ਤੇ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ?
ਐਜੂਕੇਸ਼ਨ ਸਾਡੇ ਜੀ, ਮੈਂ ਜੋ ਸ਼ੁਰੂ ਤੋਂ ਰਿਹਾ ਪ੍ਰਾਇਮਰੀ ਸਕੂਲ ਹੀ ਰਿਹਾ ਆ, ਅਤੇ ਅਸੀਂ ਕੋਸ਼ਿਸ਼ ਕਰਨੇ ਆ ਲੀਡਰਾਂ ਨੂੰ, ਆਪਣੇ ਮੰਤਰੀ ਸਾਹਿਬ ਨੂੰ, MLA ਸਾਹਿਬ ਨੂੰ ਕਹਾਂਗੇ ਵੀ ਸਾਨੂੰ ਅਪਗ੍ਰੇਡ ਕੀਤਾ, ਕਿਉਂਕਿ ਸਾਡੇ ਲਾਗੇ ਸੇਖਮੀਰ ਪਿੰਡ ਵੀ ਪੈਂਦਾ, ਕਾਫੀ ਪਿੰਡ ਆ। ਸਾਡੇ ਐਜੂਕੇਸ਼ਨ ਵਾਸਤੇ ਸਿਰਫ ਪੰਜਵੀਂ ਤੱਕ ਹੀ ਸਕੂਲ ਆ। ਅਸੀਂ ਚਾਹੁੰਦੇ ਕਿ ਵੱਡਾ ਸਕੂਲ ਬਣ ਜਾਏ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਹੋ ਜਾਂਦੇ ਨੇ, ਉਹ ਇੰਨੇ ਕੁ ਵੱਧ ਜਾਂਦੇ ਆ, ਸੋ ਪਿੰਡ ਦੀ ਧੜੇਬੰਦੀ ਕਰਕੇ ਜਿਹੜੇ ਨੇ ਉਹਨਾਂ ਨੂੰ ਥਾਣੇ ਕਚਹਿਰੀਆਂ ਵਿੱਚ ਲੋਕਾਂ ਨੂੰ ਜਿਹੜਾ ਧੱਕੇ ਖਾਣੇ ਪੈਂਦੇ ਆ, ਪੈਸਾ ਵੀ ਖਰਾਬ ਹੁੰਦਾ ਤੋਂ ਸਮਾਂ ਵੀ ਖਰਾਬ ਹੁੰਦਾ। ਸੋ ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਸਾਡੀ ਪੰਚਾਇਤ ਵੱਲੋਂ ਮੇਨ ਆ ਮੈਂ ਜਿਹੜਾ ਮੇਰਾ ਮਕਸਦ ਇਹੀ ਆ ਵੀ ਮੈਂ ਲਗਭਗ ਆਪਣੇ ਜਿਹੜੇ ਜਿੰਨਾ ਕੋਈ ਝਗੜਾ ਹੁੰਦਾ ਉਹਨਾਂ ਨੂੰ ਥਾਣੇ ਕਚਹਿਰੀ 'ਚ ਨਾ ਜਾਣ ਦੇਵਾਂ। ਆਪਣੇ ਪਿੰਡ ਦੇ ਜਿਹੜੇ ਸਿਆਣੇ ਬੰਦੇ ਆ, ਮੋਹਤਬਰ ਬੰਦੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਨਿਬੇੜਨ ਦੀ, ਵੀ ਉਹਨਾਂ ਨੂੰ ਬੰਦਿਆਂ ਨੂੰ ਥਾਣੇ ਨਾ ਜਾਣਾ ਪਏ, ਕਿਤੇ ਚੌਂਕੀ ਨਾ ਜਾਣਾ ਪਵੇ ਉਹਨਾਂ ਨੂੰ। ਕੋਸ਼ਿਸ਼ ਇਹੀ ਮੇਰੀ ਰਹੇਗੀ ਵੀ ਆਪਣੇ ਜਿਹੜੇ ਗਰੀਬ ਬੰਦੇ ਨੇ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜਾ ਵਾ ਕਈ ਵਾਰੀ ਗਰੀਬ ਲੋਕਾਂ ਨੂੰ ਕੰਮ ਜਿਹੜਾ ਉਹ ਜਿਹੜੇ ਯੋਗ ਹੁੰਦੇ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ। ਸੋ ਨਜਾਇਜ਼ ਕਈ ਵਾਰ ਲਿਸਟ ਵਿੱਚ ਨਾ ਹੁੰਦੇ ਨੇ, ਉਹ ਘਰ ਬੈਠੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਆਉਂਦੇ ਨੇ। ਸੋ ਤੁਹਾਡੀ ਪੰਚਾਇਤ ਵੱਲੋਂ ਕਿੱਦਾਂ ਦੇਖਿਆ ਜਾਏਗਾ?
ਬਿਲਕੁਲ ਜੀ, ਹੋ ਰਿਹਾ। ਪਿਛਲੇ ਵਾਰੀ ਬਹੁਤ ਜ਼ਿਆਦਾ ਹੋਇਆ ਵਾ। ਮੈਂ ਇਹੀ ਚਾਹਾਂਗਾ, ਮੈਂ ਅੱਗੇ ਤੋਂ ਮੈਂ ਨਰੇਗਾ ਦੇ ਵਿੱਚ ਲੋਕਾਂ ਕੋਲ ਕੰਮ ਕਰਾਵਾਂਗੇ, ਨਾਲੇ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਅਤੇ ਉਹਨਾਂ ਕੋਲ ਚਾਰੇ ਪਾਸੇ ਪਿੰਡ ਦੇ ਕੰਮ ਵੀ ਕਰਵਾਵਾਂਗੇ। ਇਹ ਬਹੁਤ ਜ਼ਿਆਦਾ ਪਿਛਲੀ ਵਾਰੀ ਹੋਇਆ ਵਾ, ਲੋਕਾਂ ਦੇ ਬਿਨਾਂ ਬਿਨਾਂ ਕੰਮ ਕੀਤਿਆਂ ਲੋਕਾਂ ਦੇ ਖਾਤਿਆਂ 'ਚ ਪੈਸੇ ਪਏ ਨੇ, ਅਤੇ ਜਿਨ੍ਹਾਂ ਵਿਚਾਰਿਆਂ ਕੰਮ ਕੀਤਾ ਉਹਨਾਂ ਨੂੰ ਪੈਸੇ ਨਹੀਂ ਮਿਲੇ ਪਹਿਲਾਂ।
ਜੀ। ਉਹ ਸਰਪੰਚ ਸਾਹਿਬ, ਪਿੰਡ ਵਾਲਿਆਂ ਨੇ ਤੁਹਾਨੂੰ ਜਿਤਾਇਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ ਵਾ, ਕਿਵੇਂ ਧੰਨਵਾਦ ਕਰਨਾ ਚਾਹੋਗੇ?
ਮੈਂ ਜੀ ਤੁਹਾਨੂੰ ਪਹਿਲਾਂ ਕਿਹਾ, ਮੈਂ ਬਹੁਤ ਬਹੁਤ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਆ। ਮੈਂ ਲੋਕਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਜਿਨ੍ਹਾਂ ਨੇ ਮੈਨੂੰ ਸਰਪੰਚੀ ਦੇ ਲਾਇਕ ਸਮਝਿਆ ਅਤੇ ਉਹਨਾਂ ਮੈਨੂੰ ਵੋਟਾਂ ਪਾ ਕੇ ਜਿਤਾਇਆ। ਮੈਂ ਆਪਣੇ ਪਿੰਡ ਵਾਸੀਆਂ ਦਾ, ਪਿੰਡ ਸਪਰਾਂ ਕੋਠੀ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।